ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਆ। NIA ਦੇ ਵੱਲੋਂ ਵੱਡੀ ਰੇਡ ਕੀਤੀ ਗਈ ਆ। ਇਹ ਰੇਡ ਇੱਕ ਨਸ਼ਾ ਤਸਕਰ ਦੇ ਘਰ ਤੇ ਹੋਈ ਆ। ਉਹ ਹੁਣ ਨਸ਼ਾ ਤਸਕਰ ਸੈਂਟਰ ਜੇਲ੍ਹ ਨਾਭਾ ਦੇ ਵਿੱਚ ਬੰਦ ਹੈ, ਤਾਂ ਉਸ ਤੋਂ ਬਾਅਦ NIA ਦੇ ਵੱਲੋਂ ਹੁਣ ਉਸ ਦੀ ਜਾਇਦਾਦ ਤੇ ਜਿਹੜੀ ਉਹ NIA ਦੇ ਵੱਲੋਂ ਰੇਡ ਕੀਤੀ ਗਈ ਆ। ਉਸ ਦੀ ਜਾਇਦਾਦ ਕੁਰਕ ਕਰਨ ਦੇ ਲਈ ਜਿਹੜੀ ਇਹ ਰੇਡ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇਹ ਬਠਿੰਡਾ ਤੋਂ ਮਲੋਟ ਰੋਡ ਤੇ ਇਸ ਨਸ਼ਾ ਤਸਕਰ ਦੀ ਜਿਹੜੀ ਜਾਇਦਾਦ ਹੈ ਉਹ ਸਥਿਤ ਹੈ। ਉਸੇ ਜਾਇਦਾਦ ਤੇ ਅੱਜ NIA ਦੇ ਵੱਲੋਂ ਰੇਡ ਕੀਤੀ ਗਈ ਆ। ਕਾਗਜ਼ਾਂ ਨੂੰ ਖੰਗਾਲਿਆ ਜਾ ਰਿਹਾ ਤੇ ਜਿੰਨੀ ਵੀ ਜਾਇਦਾਦ ਨਸ਼ਾ ਤਸਕਰੀ ਤੋਂ ਬਾਅਦ ਬਣੀ ਹੋਵੇਗੀ, ਉਸ ਨੂੰ ਕੁਰਕ ਕੀਤਾ ਜਾਵੇਗਾ। ਲਗਾਤਾਰ Punjab ਪੁਲਿਸ ਅਤੇ NIA ਜਿਹੜੀ ਉਹ ਹੁਣ ਨਸ਼ਾ ਤਸਕਰਾਂ ਦੇ ਲਈ ਪੱਬਾਂ ਭਾਰ ਹੋ ਚੁੱਕੀ ਆ। ਲਗਾਤਾਰ ਜਿਹੜੀਆਂ ਕਾਰਵਾਈਆਂ ਨੇ ਉਹ ਆਰੰਭੀਆਂ ਜਾ ਰਹੀਆਂ ਨੇ। ਲਗਾਤਾਰ ਜਿਹੜੀਆਂ ਰੇਡਾਂ ਕਰਕੇ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਕੁਰਕ ਕੀਤਾ ਜਾ ਰਿਹਾ। ਪਿਛਲੇ ਕਈ ਦਿਨਾਂ ਤੋਂ ਜਿਹੜੀ ਲਗਾਤਾਰ NIA ਹੁਣ ਨਸ਼ਾ ਤਸਕਰਾਂ ਦੇ ਪਿੱਛੇ ਪਈ ਹੋਈ ਆ। ਲਗਾਤਾਰ ਜਿਹੜੀ NIA ਨਸ਼ਾ ਤਸਕਰਾਂ ਦਾ ਜਿਹੜਾ ਬੈਕਗ੍ਰਾਉਂਡ ਆ ਉਹ ਖੰਗਾਲਦੀ ਹੋਈ ਨਜ਼ਰ ਆ ਰਹੀ ਆ। ਉਹਨਾਂ ਦੀਆਂ ਜਾਇਦਾਦਾਂ ਖੰਗਾਲਦੀ ਹੋਈ ਨਜ਼ਰ ਆ ਰਹੀ ਹੈ। ਜੇ ਇਸ ਨਸ਼ਾ ਤਸਕਰ ਦੀ ਗੱਲ ਕਰੀਏ ਤਾਂ ਇਸ ਦਾ NDPS ਦੇ ਐਕਟ ਦੇ ਤਹਿਤ ਕਈ ਮਾਮਲੇ ਇਸ ਅਮਨਦੀਪ ਸਿੰਘ ਦੇ ਉੱਪਰ ਦਰਜ ਨੇ ਤੇ ਹੁਣ ਇਹ ਜਿਹੜੀ ਇੱਕ ਕਹਿ ਦਈਏ ਕਿ ਇਹਨਾਂ ਪਰਚਿਆਂ ਦੇ ਵਿੱਚ ਸਜ਼ਾ ਕੱਟਦਾ ਹੋਇਆ ਰਹਿ ਰਿਹਾ ਸੈਂਟਰਲ ਜੇਲ੍ਹ ਨਾਭਾ ਦੇ ਵਿੱਚ। ਤਾਂ ਵੱਡੀ ਖਬਰ ਹੈ ਕਿ ਹੁਣ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਤੜਕਸਾਰ NIA ਦੇ ਵੱਲੋਂ ਵੱਡੀ ਰੇਡ ਕੀਤੀ ਗਈ ਆ। ਇਹ ਰੇਡ ਨਸ਼ਾ ਤਸਕਰ ਦੇ ਘਰ ਹੋਈ ਹੈ। ਲਗਾਤਾਰ ਜੇ Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਲਗਾਤਾਰ ਜਿਹੜਾ ਨਸ਼ਾ ਉਹ ਆਪਣੇ ਪੈਰ ਫੈਲਾਉਂਦਾ ਹੋਇਆ ਨਜ਼ਰ ਆ ਰਿਹਾ ਸੀ, ਤਾਂ ਹੁਣ ਇਸੇ ਨੂੰ ਘੱਟ ਕਰਨ ਦੇ ਲਈ ਜਿਹੜੀ Punjab ਪੁਲਿਸ ਤੇ NIA ਆ ਹੁਣ ਪੱਬਾ ਭਾਰ ਹੋ ਚੁੱਕੀ ਆ। ਲਗਾਤਾਰ ਨਸ਼ਾ ਤਸਕਰਾਂ ਤੇ ਜਿਹੜੇ ਪਰਚੇ ਨੇ ਉਹ ਵੀ ਕੀਤੇ ਜਾ ਰਹੇ ਨੇ, ਫੜੋ ਫੜਾਈ ਵੀ ਚੱਲ ਰਹੀ ਆ। ਤਾਂ ਜਿਹੜੇ ਪੁਰਾਣੇ ਨਸ਼ਾ ਤਸਕਰ ਸੀਗੇ, ਜਿਹੜੇ ਵੱਡੇ ਮਗਰਮੱਛ ਸੀਗੇ, ਉਹਨਾਂ ਦੀਆਂ ਹੁਣ ਜਾਇਦਾਦਾਂ ਜਿਹੜੀਆਂ ਉਹ ਕੁਰਕ ਕਰਨ ਦੇ ਵਿੱਚ ਜਿਹੜੀ ਸਫਲ ਹੋ ਰਹੀ ਆ NIA, Punjab police. ਲਗਾਤਾਰ ਜਿਹੜਾ ਪ੍ਰਸ਼ਾਸਨ ਹੈ ਉਹ ਪਰਚੇ ਲਾਉਂਦਾ ਹੋਇਆ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ ਕਿ ਵੱਡੀਆਂ ਵੱਡੀਆਂ ਕੋਠੀਆਂ ਦੇ ਬਾਹਰ ਜਿਹੜੇ ਪਰਚੇ ਲੱਗ ਰਹੇ ਨੇ ਕਿ ਇਹ ਜਾਇਦਾਦ ਨਸ਼ਾ ਤਸਕਰੀ ਕਰਕੇ ਬਣਾਈ ਆ, ਤਾਂ ਕੋਰਟ ਦੇ ਹੁਕਮਾਂ ਤੇ ਇਸ ਜਾਇਦਾਦ ਨੂੰ ਕੁਰਕ ਕੀਤਾ ਜਾਂਦਾ ਹੈ, ਇਸ ਜਾਇਦਾਦ ਨੂੰ ਸੀਲ ਕੀਤਾ ਜਾਂਦਾ ਹੈ। ਤਾਂ ਸੀਲ ਕੀਤੀਆਂ ਜਾ ਰਹੀਆਂ ਨੇ ਸਾਰੀਆਂ ਜਾਇਦਾਦਾਂ ਜਿੰਨੀਆਂ ਵੀ ਜਿਹੜੀਆਂ ਨਸ਼ਾ ਤਸਕਰੀ ਨੂੰ ਕਰਕੇ ਜਿਹੜੀਆਂ ਉਹਨਾਂ ਲੋਕਾਂ ਦੇ ਵੱਲੋਂ ਇਕੱਠੀਆਂ ਕੀਤੀਆਂ ਜਾ ਰਹੀਆਂ ਸੀ। ਤਾਂ ਅੱਜ ਇਸ ਅਮਨਦੀਪ ਦੀ ਜਾਇਦਾਦ ਨੂੰ ਖੰਗਾਲਣ ਦੇ ਲਈ NIA ਉਹਨਾਂ ਦੇ ਘਰ ਪਹੁੰਚੀ ਆ, ਉਹਨਾਂ ਦੀ ਰਿਹਾਇਸ਼ ਤੇ ਛਾਪੇਮਾਰੀ ਕੀਤੀ ਗਈ ਆ। ਵੱਡੀ ਖਬਰ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਰਹੀ ਹੈ, ਇੱਕ ਨਸ਼ਾ ਤਸਕਰ ਦੇ ਘਰ NIA ਦੇ ਵੱਲੋਂ ਰੇਡ ਕੀਤੀ ਗਈ ਆ। ਅੱਜ ਤੜਕਸਾਰ NIA ਜਿਹੜੀ ਉਹ ਨਸ਼ਾ ਤਸਕਰ ਅਮਨਦੀਪ ਦੇ ਘਰ ਪਹੁੰਚਦੀ ਆ, ਉਹਨਾਂ ਦੇ ਕਾਗਜ਼ਾਂ ਦੀ ਖੰਗਾਲੀ ਕੀਤੀ ਜਾ ਰਹੀ ਹੈ। ਕਾਗਜ਼ ਖੰਗਾਲੇ ਜਾ ਰਹੇ ਨੇ ਕਿ ਕਿੰਨੀ ਜਾਇਦਾਦ ਹੈ ਜਿਹੜੀ ਉਹ ਨਸ਼ਾ ਤਸਕਰੀ ਤੋਂ ਬਾਅਦ ਬਣੀ ਆ, ਕਿੰਨੀ ਜਾਇਦਾਦ ਹੈ ਜਿਹੜੀ ਉਹ ਪਹਿਲਾਂ ਤੋਂ ਆ। ਜਿੰਨੀ ਵੀ ਜਾਇਦਾਦ ਜਿਹੜੀ ਉਹ ਨਸ਼ਾ ਤਸਕਰੀ ਕਰਕੇ ਬਣਾਈ ਹੋਵੇਗੀ, ਉਸ ਨੂੰ ਸੀਲ ਕੀਤਾ ਜਾਵੇਗਾ। ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਸੀਗੇ Punjab ਦੇ ਵਿੱਚ, ਉਹਨਾਂ ਦੀਆਂ ਜਾਇਦਾਦਾਂ ਸੀਲ ਕਰ ਦਿੱਤੀਆਂ ਗਈਆਂ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਵੱਡੀ ਰੇਡ ਕੀਤੀ ਗਈ ਹੈ NIA ਦੇ ਵੱਲੋਂ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਠਿੰਡਾ ਤੋਂ ਮਲੋਟ ਰੋਡ ਤੇ ਰੇਡ ਹੋਈ ਹੈ। ਇਹ ਰੇਡ ਨਸ਼ਾ ਤਸਕਰ ਦੇ ਘਰ ਹੋਈ ਹੈ। ਅਮਨਦੀਪ ਸਿੰਘ ਨਸ਼ਾ ਤਸਕਰ, ਜਿਸ ਦੇ ਘਰ ਤੇ ਰੇਡ ਹੋਈ ਹੈ, ਉਸ ਸਮੇਂ ਸੈਂਟਰਲ ਜੇਲ੍ਹ ਨਾਭਾ ਦੇ ਵਿੱਚ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਵਿੱਚ ਸਜ਼ਾ ਕੱਟ ਰਿਹਾ। NDPS act ਦੇ ਤਹਿਤ ਕਈ ਮਾਮਲੇ ਇਸ ਵਿਅਕਤੀ ਦੇ ਉੱਤੇ ਦਰਜ ਨੇ। ਤਾਂ ਅੱਜ NIA ਦੇ ਵੱਲੋਂ ਉਸ ਦੀ ਜਾਇਦਾਦ ਸੀਲ ਕਰਨ ਦੇ ਲਈ ਉਹਨਾਂ ਦੇ ਘਰ ਛਾਪੇਮਾਰੀ ਕੀਤੀ ਗਈ ਆ। ਕਾਗਜ਼ ਖੰਗਾਲੇ ਜਾਣਗੇ, ਉਸ ਤੋਂ ਬਾਅਦ ਕੋਰਟ ਦੇ ਵਿੱਚੋਂ ਜਿਹੜੀ ਉਹ ਕਹਿ ਦਈਏ ਕਿ ਇੱਕ ਮਨਜ਼ੂਰੀ ਮਿਲੂਗੀ ਉਸ ਦੇ ਘਰ ਜਾਇਦਾਦ ਸੀਲ ਕਰਨ ਦੇ ਲਈ। ਵੱਡੀ ਖਬਰ ਹੈ ਕਿ ਲਗਾਤਾਰ ਹੁਣ Punjab ਪੁਲਿਸ ਅਤੇ NIA ਪ੍ਰਸ਼ਾਸਨ ਆ ਜਿਹੜਾ ਉਹ ਲਗਾਤਾਰ ਹੁਣ ਨਸ਼ਾ ਤਸਕਰਾਂ ਤੇ ਸਕੰਜਾ ਕੱਸਦਾ ਹੋਇਆ ਨਜ਼ਰ ਆ ਰਿਹਾ ਹੈ।